ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤੋਕੜ ਗੱਭਣ ਨੇ ਤੇ ਇੱਕ ਕੱਲੀ ਤੋਕੜ ਆ। ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਜੱਗੀ ਹੈ ਬਾਈ, ਪਿੰਡ ਦਰਾਜ ਹੈ ਆਪਣਾ।
ਠੀਕ ਆ।
ਹਾਂ ਬਾਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਆਪਾਂ ਨੂੰ ਤਪੀ ਪੈ ਜਾਂਦਾ ਬਾਈ, 4 ਕਿਲੋਮੀਟਰ।
ਠੀਕ ਆ। ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਜ਼ਿਲ੍ਹਾ Barnala ਬਈ।
ਤਹਿਸੀਲ ਤਪਾ?
ਤਹਿਸੀਲ ਤਪਾ ਪੈ ਜਾਂਦੀ ਹੈ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਇੱਧਰ ਬਾਈ ਜੇਠੂ ਕੇ ਪੈ ਗਿਆ, ਦਰਾਲੀ ਕੇ ਆ ਗਏ ਬਸ।
ਠੀਕ ਆ।
ਢਿੱਲਵਾਂ ਕੇ ਨਾਮ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
8427892241 ਬਾਈ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਬਾਈ ਫਿਰ।
ਹਾਂਜੀ ਬਾਈ, ਇੱਥੇ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਤੋਕੜ ਆ ਬਾਈ?
ਹਾਂ ਬਾਈ, ਇਹ ਗੱਭਣ ਤੋਕੜ।
ਕਿੰਨੇ ਟਾਈਮ ਦੀ ਚੈੱਕ ਪਾਸ ਆ?
ਇਹ 3.5 ਮਹੀਨਿਆਂ ਦੀ ਚੈੱਕ ਪਾਸ ਆ ਜੀ।
3.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਹਾਂਜੀ।
ਜੇ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ?
ਹਾਂ, ਹਾਂ ਬਾਈ, ਕਰਾ ਕੇ ਲੈ ਕੇ ਜਾਵੇ ਆਪਣੇ ਘਰੋਂ, ਹਾਂ।
ਠੀਕ ਆ। ਤੇ ਕਿੰਨਾ ਦੁੱਧ ਬਾਈ ਕੰਡੇ
ਦੁੱਧ ਬਾਈ ਜਮਾ ਕੰਡੇ ਵਾਲਾ 10 ਲੀਟਰ ਤਿਆਰ ਹੈ ਇਹਦੇ ਥੱਲੇ।
10 ਲੀਟਰ।
ਹਾਂਜੀ ਬਾਈ।
ਹੁਣ ਇਹ ਕਿਹੜੇ ਸੂਏ ਨੂੰ ਵੈਸੇ ਗੱਭਣ ਆ?
ਇਹ ਦੂਜੇ ਵਾਸਤੇ ਗੱਭਣ ਆ ਬਾਈ।
ਠੀਕ ਆ। ਪਲੂਣ ਸੂਈ ਵੀ ਆ?
ਹਾਂ, ਪਲੂਣ ਸੂਈ ਵੀ।
ਠੀਕ ਆ। ਤੇ ਉਹ ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਪੂਰੀ ਆ ਵੀਰੇ।
ਠੀਕ ਆ।
ਹਾਂਜੀ ਬਾਈ।
ਬਈ ਅੱਡਰ ਚੈੱਕ ਕਰ ਲਓ ਕਰਮ ਵਾਲੀ ਦਾ, ਬਹੁਤ ਸੋਹਣਾ। ਸਵੇਰ ਦੀ ਚਵਾਈ ਹੋਈ ਹੋਊ ਬਾਈ?
ਹਾਂ ਬਾਈ, ਸਵੇਰ ਦੀ ਚਵਾਈ ਹੋਈ ਵੀ ਆ।
ਠੀਕ ਆ। ਬਾਕੀ ਥਣ ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ, ਗੁਲਾਬੀ ਗੁਲਾਬੀ ਥਣ ਪਿਆ ਕਰਮ ਵਾਲੀ ਦਾ। ਤੇ ਬਣਦੀ ਵਧੀਆ ਹੋਊ ਬਾਈ ਹੱਥ ਨਾਲ?
ਪੂਰੀ ਵਧੀਆ ਵੀਰੇ, ਪੂਰੀ ਵਧੀਆ ਬਣਦੀ ਆ।
ਖੋਲ ਦੇ ਬਾਈ, ਤੋਰ ਦੇ। ਬਾਕੀ ਧਾਰ ਕਿਵੇਂ ਆ?
ਧਾਰ ਬਹੁਤ ਵਧੀਆ ਬਾਈ, ਐ ਮੋਟੀ ਮੋਟੀ ਧਾਰ ਆ।
ਠੀਕ ਆ। ਹਾਂਜੀ। ਤੋਰਾ ਚੈੱਕ ਕਰ ਲਓ ਬਾਈ, ਕੱਦ ਚੰਗਾ ਬਾਈ, ਬਰੀਡ ਚੰਗੀ ਆ ਗਈ। ਬਾਕੀ ਫੈਟ ਫੂਟ ਕਿਵੇਂ ਆਉਂਦੀ ਆ ਬਾਈ?
ਫੈਟ ਵਧੀਆ ਆਉਂਦੀ ਆ ਵੀਰੇ।
ਠੀਕ ਆ। ਉਹ ਲੰਮੀ ਬਹੁਤ ਆ ਯਾਰ, ਹਨਾ?
ਹਾਂ, ਹਾਂ ਵੀਰੇ।
ਲੰਮੀ ਲੰਮੀ ਬਾਈ, ਸਹੀ ਗੱਲ ਆ, ਬਹੁਤ ਆ। ਲੈ ਚੱਲ। ਲੈ ਬਾਈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਤੇ ਬਾਈ ਫਿਰ ਕੀ ਮੁੱਲ ਆ ਇਹਦਾ?
ਮੁੱਲ ਬਾਈ ਇਹਦਾ 42,000 ਆ।
42,000 ਰੁਪਇਆ?
ਹਾਂ।
ਤੇ ਆਏ ਗਏ ਦਾ ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਕਰ ਦਿਆਂਗੇ ਬਾਈ ਥੋੜਾ ਬਹੁਤ।
ਠੀਕ ਆ।
ਹਾਂ।
ਬਾਈ ਕਹਿੰਦਾ ਆਏ ਗਏ ਦਾ ਬਾਈ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਬਾਈ ਫੇਸ ਚੈੱਕ ਕਰਾ ਦੇ ਮਾੜਾ ਜਿਹਾ ਇੱਧਰ ਨੂੰ ਕਰਾ ਕੇ, ਸਿੰਗ ਜ਼ਰੂਰ ਆ ਮਾੜੇ ਮਾੜੇ, ਹਨਾ?
ਹਾਂ, ਮਾੜੀਆਂ ਮਾੜੀਆਂ ਫੁੱਟਾਂ ਜਿਹੀਆਂ ਫੁੱਟੀਆਂ ਹੋਈਆਂ
ਫੁੱਟਾਂ ਫੁੱਟੀਆਂ ਬਾਈ। ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਹੁਤ ਪਿਆਰੀ ਹੈ ਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਤੋਕੜ ਆ ਕੱਲੀ।
ਕੱਲੀ ਤੋਕੜ ਆ?
ਹਾਂ ਬਾਈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਉਹ ਤਾਂ 2-3 ਮਹੀਨੇ ਕਹਿੰਦੇ ਸੀਗੇ, ਬਾਕੀ ਕੋਈ ਆਪਦਾ ਅੰਦਾਜ਼ਾ ਜਿਹਾ ਲਾ ਲੇ ਹਨਾ। ਉਹ ਤਿੰਨ ਦੀ ਮੰਨ ਲੇ ਭਾਵੇਂ।
ਠੀਕ ਆ।
ਹਾਂ ਬਾਈ।
ਬਾਕੀ ਜਾਤ ਬਰੀਡ ਬਹੁਤ ਚੰਗੀ ਆ, ਹਨਾ?
ਹਾਂ ਬਾਈ, ਹਾਂ, ਫੈਟ ਫੂਟ ਇਹਦੀ ਵੀ ਗਰਮੀਆਂ ਦਾ ਤੋਹਫਾ, ਹਾਂ।
ਇੱਕ ਐਂ ਲਾ ਲਓ ਵੀ ਗਰਮੀਆਂ ਦਾ ਤੋਹਫਾ ਹੈ। ਗਰਮੀ ਆਉਂਦੀ ਆ ਬਾਈ, ਗਰਮੀ ਦਾ ਸੀਜ਼ਨ ਆ ਮੂਹਰੇ। ਬਾਕੀ ਦੋਵੇਂ ਟਾਈਮ ਚੱਲਣ ਵਾਲਾ ਪਸ਼ੂ ਆ, ਗਰਮੀ ਤੇ ਸਿਆਲ ਆ, ਕਿ ਨਹੀਂ?
ਹਾਂ, ਹਾਂ, ਹਾਂ।
ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ। ਹੁਣ ਠੰਡੀ ਸੀਲ ਕਿਵੇਂ ਆ ਬਾਈ?
ਪੂਰੀ ਪੂਰੀ ਵੀਰੇ, ਠੰਡੀ।
ਧਾਰ ਧੂਰ ਇਹਦੀ ਵੀ ਬਹੁਤ ਚੰਗੀ।
ਪੂਰੀ ਵਧੀਆ ਵੀਰੇ, ਪੂਰੀ ਵਧੀਆ।
ਠੀਕ ਆ।
ਹਾਂ।
ਧਾਰ ਬਾਈ ਕਹਿੰਦਾ ਬਾਈ ਇੱਕ ਨੰਬਰ ਆ। ਬਾਕੀ ਥਣ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ ਆ।
ਪੋਲੀ ਆ ਬਾਈ ਇੱਕ?
ਜਮਾ ਪੂਰੇ ਇੱਕ ਨੰਬਰ ਆ ਵੀਰੇ, ਪੂਰੀ ਪੋਲੀ।
ਠੀਕ ਆ ਬਾਈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਵੈੜ ਦਾ। ਬਾਕੀ ਹਵਾਨਾ ਵੀ ਕਰਮਾਂ ਵਾਲੀ ਦਾ ਫਿਕਸ ਆ, ਕੋਈ ਟੁੱਟਵੇਂ ਲੇਵੇ ਦੀ ਆ ਨਾ ਬਾਈ?
ਹਾਂ ਹਾਂ ਬਾਈ, ਪੂਰੇ ਵਧੀਆ ਫਿਕਸ ਹੀ ਹਵਾਨੇ ਦੀ।
ਫਿਕਸ ਹਵਾਨੇ ਦੀ ਆ। ਤੋਰ ਲਾ ਬਾਈ, ਕੋਈ ਗੱਲ ਨਹੀਂ, ਲੰਮੀ ਉੱਚੀ ਉੱਚੀ ਲੰਮੀ ਲੰਮੀ ਬਹੁਤ ਆ।
ਹਾਂ ਬਾਈ ਹਾਂ।
ਮੋੜ ਲਾ ਬਾਈ, ਕੋਈ ਗੱਲ ਨਹੀਂ, ਥੋੜਾ ਜਿਹਾ ਬਾਈ ਕਾਹਲ ਜ਼ਰੂਰ
ਥੋੜਾ ਜਿਹਾ ਬਾਹਰ ਨਹੀਂ ਨਾ ਕੱਢਦੇ, ਡਰਦੀਆਂ ਬਾਈ ਤਾਂ।
ਡਰਦੀਆਂ ਬਾਈ, ਬਾਹਰ ਨਹੀਂ ਬਾਈ ਕਹਿੰਦਾ ਕੱਢਦੇ ਆਪਾਂ। ਇਹਦਾ ਬਾਈ ਫਿਰ ਕੀ ਮੁੱਲ ਆ?
ਇਹ ਬਾਈ 22,000 ਦੀ ਦੇ ਦਿਆਂਗੇ।
ਮੌਕੇ ਤੇ ਮਾਣ ਤਾਣ ਹੋ ਬਾਕੀ ਆਪਾਂ ਥਣ ਬਾਈ ਨੇੜੇ ਤੋਂ ਚੈੱਕ ਕਰਾਉਂਦੇ ਆ, ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ ਆ।
ਮਾੜਾ ਮੋਟਾ ਕਰ ਦਿਆਂਗੇ ਬਾਈ।
ਬਾਕੀ ਬਾਈ ਕਹਿੰਦਾ ਠੰਡੀ ਸੀਲ ਵੀ ਫੁੱਲ ਆ। ਪਿਛਾਂਹ ਤੋਂ ਵੀ ਅਡਰ ਆਪਾਂ ਪਿੱਛੇ ਤੋਂ ਚੈੱਕ ਕਰਾਉਣਾ, ਬਹੁਤ ਸੋਹਣਾ ਫਿਕਸ ਹਵਾਨਾ ਗਾ ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, 22,000 ਰੁਪਇਆ ਨਾ ਬਾਈ?
ਹਾਂ ਬਾਈ, 22,000।
ਠੀਕ ਆ, ਆਏਗਾ ਤਾਂ ਥੋੜਾ ਘਣਾ ਮਾੜਾ ਮੋਟਾ ਮਾਣ
ਥੋੜਾ ਬਹੁਤਾ ਕਰ ਦਿਆਂਗੇ ਬਾਈ, ਮਾੜਾ ਮੋਟਾ ਮਾਣ ਤਾਨ ਕਰ।
ਠੀਕ ਆ। ਅੱਗੇ ਬਾਈ 3 ਨੰਬਰ, ਇਹ ਵੀ ਤੋਕੜ ਗੱਬਣ?
ਹਾਂ ਬਾਈ, ਇਹ ਵੀ ਤੋਕੜ ਗੱਬਣ।
ਇਹ ਕਿੰਨੇ ਟਾਈਮ ਦੀ ਚੈੱਕ?
ਇਹ ਬਾਈ 3.5 ਮਹੀਨੇ, ਆਹ 5.5 ਮਹੀਨਿਆਂ ਦੀ ਚੈੱਕ ਪਾਸ।
5.5 ਮਹੀਨੇ?
ਹਾਂਜੀ ਬਾਈ, ਹਾਂ।
ਠੀਕ ਆ।
ਹਾਂ।
ਕਾਲੀ ਕਾਲੀ ਪਈ ਆ ਜਮਾ, ਹਨਾ?
ਹਾਂ ਬਾਈ, ਹਾਂ।
ਸਮੀ ਪਲੀ ਦਾ ਇੱਥੋਂ ਪਤਾ ਲੱਗਦਾ ਹਨਾ?
ਹਾਂ ਹਾਂ।
ਬਾਕੀ ਕੱਦ ਵੀ ਚੈੱਕ ਕਰ ਲਓ ਬਾਈ, ਫੁੱਲ ਆ, ਕੋਈ ਛੋਟੀ ਨਾ ਛੋਟੀਆਂ ਤਿੰਨੇ ਹੈ ਨਹੀਂ ਬਾਈ?
ਕੱਦ ਵੀ ਫੁੱਲ ਆ ਬਾਈ, ਹਾਂ। ਤਿੰਨੇ ਨਹੀਂ ਹੈਗੀਆਂ ਬਾਈ ਛੋਟੀਆਂ ਦਾ, ਹਾਂ।
ਤੇ ਆਪਾਂ ਜੇ ਹਵਾਨੇ ਦੀ ਗੱਲ ਕਰੀਏ ਬਾਈ, ਬਹੁਤ ਸੋਹਣਾ ਹਵਾਨਾ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ, ਇਹ ਨਹੀਂ ਹੈਗਾ ਵੀ ਕੋਈ ਫੋੜ ਸਾਂਗ ਜਾਂ ਛੋਟਾ ਜਾਂ ਵੱਡਾ
ਹਾਂ ਹਾਂ ਬਾਈ, ਚਾਰੇ ਥਣ ਪਏ ਆ।
ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ। ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਇਹਦੇ ਥੱਲੇ ਬਾਈ ਪੂਰਾ ਕੰਡੇ ਵਾਲਾ 10 ਲੀਟਰ ਤਿਆਰ ਹੈ ਇਹਦੇ ਥੱਲੇ।
ਇਹਦੇ ਥੱਲੇ ਵੀ?
ਹਾਂ ਬਾਈ।
ਕਿੰਨੇ ਟਾਈਮ ਦੀ ਆ ਹੁਣ ਚੈੱਕ ਪਾਸ?
ਇਹ 5.5 ਮਹੀਨੇ ਦੀ ਚੈੱਕ ਪਾਸ।
5.5 ਮਹੀਨਿਆਂ ਦੀ ਬਾਈ ਚੈੱਕ ਪਾਸ ਆ। ਤੇ ਆਪਦੀ ਤਸੱਲੀ ਜੇ ਕੋਈ ਵੀਰ ਕਰਾਉਣੀ ਚਾਹੁੰਦਾ ਹੋਵੇ ਬਾਈ?
ਕਰਵਾ ਲੈ ਬਾਈ, ਹਾਂ, ਕਰਵਾ ਕੇ ਲੈ ਕੇ ਜਾਵੇ ਤਸੱਲੀ ਆਪਣੇ ਘਰੋਂ।
ਠੀਕ ਆ।
ਹਾਂ ਬਾਈ।
ਬਾਈ ਕਹਿੰਦਾ ਜੇ ਕੋਈ ਵੀਰ ਆਊਗਾ, ਆਪਦੀ ਤਸੱਲੀ ਕਰਵਾ ਕੇ ਲੈ ਕੇ ਜਾਵੇ। ਬਾਕੀ ਬਾਈ ਰੋਕ ਲਾ ਮਾੜਾ ਜਿਹਾ, ਫੇਸ ਫੂਸ ਚੈੱਕ ਕਰਾ ਦੇ। ਲੈ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਤੇ ਕੀ ਮੁੱਲ ਰਹੂ ਬਾਈ ਫਿਰ?
ਇਹ ਬਾਈ ਪੂਰੇ 40,000 ਦੀ ਦੇਣੀ ਹੈ।
ਠੀਕ ਆ।
ਹਾਂ।
40,000 ਦੀ ਬਾਈ ਕਹਿੰਦਾ ਆਪਾਂ ਦੇਣੀ ਹੈਗੀ। ਲੈ ਚੱਲ ਭਰਾ। ਬਾਕੀ ਬਾਈ ਲੰਮੀ ਫੁੱਲ ਆ, ਕਿਸੇ ਪਾਸੇ ਛੋਟੀ ਨਹੀਂ ਜਾਂ ਲਿੱਸੀ ਨਹੀਂ, ਕਿ ਨਹੀਂ ਬਾਈ?
ਹਾਂ ਬਾਈ, ਹਾਂ।
ਬਾਕੀ ਚਮਕ ਫੁੱਲ ਆ ਬਾਈ, ਕਿਸੇ ਪੱਖ ਤੋਂ ਆਪਾਂ ਐਂ ਲਾ ਲਓ ਵੀ ਹੱਥ ਤਰਾ ਹੈ ਨਹੀਂ, ਕਿ ਨਹੀਂ ਬਾਈ?
ਹਾਂ ਬਾਈ, ਹਾਂ ਹਾਂ।
ਬਾਕੀ ਮੁੱਲ ਬਾਈ ਜੇ ਕੋਈ ਦੋਵੇਂ ਇਕੱਠੀਆਂ ਲੈਂਦਾ?
ਕਰ ਦਿਆਂਗੇ ਬਾਈ, ਉਹੋ ਜਿਹਾ ਮਾਣ ਤਾਨ ਵੱਧ ਕਰ ਦਿਆਂਗੇ।
ਠੀਕ ਆ। ਜੇ ਗੱਬਣਾ ਕੋਈ ਨਾਲ ਤੋਕੜ ਵੀ ਨਾਲ ਲੈਂਦਾ, ਉਹ ਜਿਹਾ ਮਾਣ?
ਹਾਂ ਹਾਂ, ਉਹੋ ਜਿਹਾ ਵੱਧ ਕਰ ਦਿਆਂਗੇ ਬਾਈ ਜੋੜੇ 'ਚ।
ਠੀਕ ਆ ਬਾਈ।
ਠੀਕ।
ਤੇ ਨਾਲ ਨਗ ਸੀਗੇ ਬਾਈ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।